ਘਟਨਾ ਹੋਈ ਹੈ ਲਗਾਤਾਰ, ਪਹਿਲਾਂ ਵੀ ਘਟਨਾ ਵਾਪਰੀ ਸੀਗੀ ਤੇ ਅੱਜ ਦੀ ਘਟਨਾ ਦਾ ਕੀ ਕਹਿਣਾ ਚਾਹੋਗੇ?
ਮੈਂ ਭਾਈ ਸਾਹਿਬ ਉਹੀ ਦੱਸਦਾ, ਕੋਈ ਅੱਜ ਦੀ ਤੇ ਪਹਿਲਾਂ ਵਾਲੀ ਘਟਨਾ ਤੇ ਕੁਝ ਕਹਿਣ ਵਾਲੀ ਗੱਲ ਨਹੀਂ। ਇਹ ਹੁਣ ਲੋਕਾਂ ਦੇ ਬਿਲਕੁਲ ਨਾਲ ਆ, ਲੋਕ ਜਾਗੇ ਆ। ਇਹ ਜਿੰਨਾ ਚਿਰ ਇਹ ਸਕੂਲ ਬਹੁਤ ਮਨ ਚਾਹੀਆਂ ਫੀਸਾਂ ਲੈਂਦੇ ਆ, ਧੱਕਾ ਕਰਦੇ ਆ, ਔਰ ਇਹਨਾਂ ਦੇ ਸਕੂਲਾਂ ਦਾ ਹੁਣ ਸਾਰੀਆਂ ਬੱਸਿਸ ਵੀ ਚੈੱਕ ਹੋਣਗੀਆਂ, ਜਿਹੜੇ ਡਰਾਈਵਰ ਆ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇ ਕੇ, ਇਹ ਨਹੀਂ ਵੀ ਕੋਈ ਉਹਦੀ ਕੋਈ ਐਜੂਕੇਸ਼ਨ ਦਾ ਜਾਂ ਜੋ ਪ੍ਰੋਪਰ ਵੇ ਆ ਡਰਾਈਵਰ ਦਾ ਪੋਸਟ ਲਈ, ਉਹ ਸਾਰਾ ਕੁਝ ਦੇਖ ਕੇ ਹੁਣ ਇਹਦੇ ਤੇ ਪ੍ਰਸ਼ਾਸਨ ਨੂੰ ਕਿਹਾ ਜਾਊਗਾ, ਐਸਡੀਐਮ ਸਾਹਿਬ ਨੂੰ ਸਪੈਸ਼ਲੀ, ਵੀ ਇਹ 'ਤੇ ਪੂਰਾ ਗੌਰ ਕਰਕੇ ਫਿਰ ਉਸ ਤੋਂ ਬਾਅਦ ਕੋਈ ਦੇਖਿਆ ਜਾਊਗਾ।
ਜੀ।
ਹਾਂਜੀ, thank you ਜੀ।
ਤੁਹਾਡੀ ਡਿਊਟੀ ਆ, ਤੁਸੀਂ ਡਿਊਟੀ ਕਰਨੀ ਆ ਆਪਦੀ, ਪਰ ਜਿਹਦਾ ਹੁਣ ਮਾਂ ਦਾ ਪਿਓ ਦਾ ਚਲਿਆ ਗਿਆ, ਕੋਈ ਪ੍ਰਿੰਸੀਪਲ ਦੇ ਕੰਨ ਤੇ ਜੂੰ ਸਰਕੀ ਕੋਈ ਐਮਐਲਏ ਦੇ ਸਰਕੀ?
ਉਹ ਤਾਂ ਅਸੀਂ ਨਾਲ ਨਹੀਂ ਜੀ, ਨਹੀਂ,
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਕਿਵੇਂ ਪੈਰੀਂ ਹੱਥ ਲਾਉਂਦੇ ਆ ਜਾਂ ਸਾਡੇ ਆ ਕੇ? ਅੱਜ ਉਹਨਾਂ ਨੂੰ ਦੀਂਹਦਾ ਨਹੀਂ, 7 ਵਜੇ ਦਾ ਐਕਸੀਡੈਂਟ ਹੋਇਆ ਆ, 10 ਵੱਜ ਗਏ ਆ, 11 ਵਜਣ ਵਾਲੇ ਆ, ਕੋਈ ਪ੍ਰਿੰਸੀਪਲ ਨਹੀਂ ਆਈ, ਉਹ ਜਿੰਦਾ ਲਾ ਕੇ ਭੱਜ ਗਈ ਸਕੂਲ ਨੂੰ।
ਨਹੀਂ ਆਇਆ।
ਉਹ ਜਦੋਂ ਫੀਸਾਂ ਲੈਣੀਆਂ ਹੁੰਦੀਆਂ ਉਦੋਂ ਫੀਸਾਂ ਵਧਾ ਕੇ ਬੱਸ ਦਾ ਕੀ ਹਾਲ ਹੈ ਜਿਹੜੀ ਕਬਾੜ 'ਚ ਬੱਚੇ ਲਾਏ ਸੀ।
ਬਿਲਕੁਲ।
ਅੱਜ ਉਹ ਬੱਚਾ ਮੁੜ ਆਊਗਾ?
ਨਹੀਂ ਜੀ।
ਨਾ ਉਹਨਾਂ ਦਾ ਹੱਕ ਨਹੀਂ ਸੀ ਆਉਣ ਦਾ?
ਬਿਲਕੁਲ ਜੀ।
ਨਾ ਕੋਈ ਪ੍ਰਿੰਸੀਪਲ ਪਹੁੰਚੀ, ਨਾ ਐਮਐਲਏ ਪਹੁੰਚੀ ਹੈ, ਫਿਰ ਇਹਨਾਂ ਨੂੰ ਅਸੀਂ ਵੱਢਣਾ?
ਬਿਲਕੁਲ।
ਫਿਰ ਕਹਿੰਦੇ ਨੇ ਬੀਬੀਆਂ ਬੋਲਦੀਆਂ, ਬੀਬੀਆਂ ਕਿਵੇਂ ਨਾ ਬੋਲਣ? ਅੱਜ ਮਾਂ ਦਾ ਘਰੇ ਜਾ ਕੇ ਦੇਖੋ ਮਾਂ ਦਾ ਕੀ ਹਾਲ ਆ।
ਹਨਾ? ਆ ਵੋਟਾਂ ਵੇਲੇ ਉਦੋਂ ਆ ਜਾਂਦੇ ਆ, ਫਿਰ ਵੋਟਾਂ ਫਿਰ ਕਹਿੰਦੇ ਖਾੜੇ ਨੇ ਬਾਈਕਾਟ ਕਰਤਾ।
ਬਿਲਕੁਲ।
ਕਿਉਂ ਕੀਤਾ? ਇੰਨਾ ਗੱਲਾਂ ਤੇ ਕੀਤਾ, ਇੰਨਾ ਗੱਲਾਂ ਤੇ ਕੀਤਾ ਨਾ। ਸਾਡੇ ਜ਼ੀਰੋ ਵੋਟ ਆਈ ਆ, ਹਨਾ?
ਬਿਲਕੁਲ।
ਹੁਣ ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਇੱਥੋਂ ਨਹੀਂ ਉੱਠਾਂਗੇ। ਹੁਣ ਐਮਐਲਏ ਚਾਹੇ ਆਵੇ ਚਾਹੇ ਨਾ ਆਵੇ, ਹੁਣ ਪ੍ਰਿੰਸੀਪਲ ਕਿਵੇਂ ਗਈ ਉਹ ਸਕੂਲ ਬੰਦ ਕਰਕੇ?
ਜਵਾਕ ਵੀ ਇੱਥੇ ਹੀ ਰੱਖਾਂਗੇ।
ਹਾਂਜੀ।
ਇਹਦੇ ਸਕੂਲ ਨੂੰ ਅੱਗ ਲਾ ਦੇਣੀ ਚਾਹੀਦੀ ਆ।
ਉਹਦਾ ਫਰਜ਼ ਨਹੀਂ ਸੀ ਇੱਥੇ ਆਉਣ ਦਾ?
ਸਾਨੂੰ ਉੱਥੇ ਮਿੰਟ 'ਚ ਆਰਡਰ ਦੇਣਾ, ਅਸੀਂ ਹੁਣੇ ਜਾ ਕੇ ਉਹਦੇ ਸਕੂਲ ਨੂੰ ਅੱਗ ਲਾਉਣੀ ਆ।
ਬਿਲਕੁਲ।
ਅਸੀਂ ਕਿਸੇ ਤੋਂ ਨਹੀਂ ਡਰਦੀਆਂ, ਸਾਨੂੰ ਪੁਲਿਸ ਦਾ ਕਿਸੇ ਦਾ ਡਰ ਨਹੀਂ ਹੈਗਾ ਵੀ ਅਸੀਂ ਡਰਦੀਆਂ ਵਾਂ।
ਬਿਲਕੁਲ।
ਅੱਜ ਦੇਖੋ, ਆਪਦੇ ਸੀਨੇ ਤੋਂ ਡਰਾਈਵਰ ਵੀ ਭੱਜਿਆ। ਉਹ ਪ੍ਰਿੰਸੀਪਲ ਆਪਦੇ ਸੀਨੇ ਤੇ, ਜਦੋਂ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਦਾਖਲ ਕਰਾਉਂਦੇ ਆ ਨਾ, ਉਹ ਕਹਿੰਦੇ ਅਸੀਂ ਇਹਨਾਂ ਦੇ ਮਾਂ ਬਾਪ ਆ।
ਹਾਂਜੀ ਹਾਂਜੀ।
ਆਹ ਸੀਨੇ ਤੇ ਹੱਥ ਧਰਦੀ ਪ੍ਰਿੰਸੀਪਲ ਉਹਦੀ ਇੱਥੇ ਆਉਂਦੀ ਆਉਂਦੀ ਹੁਣ ਉਹਦਾ ਹੱਕ ਨਹੀਂ ਸੀ ਆਉਣ ਦਾ ਪ੍ਰਿੰਸੀਪਲ ਦਾ?
ਹਾਂਜੀ ਹਾਂਜੀ, ਬਿਲਕੁਲ, ਕੋਈ ਨਹੀਂ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਬੱਚਾ ਸਾਰਿਆਂ ਦਾ ਹੀ ਆ, ਜੇ ਅਸੀਂ ਕਹੀਏ ਇੱਕ ਦਾ ਨਹੀਂ, ਸਾਡੇ ਸਾਰੇ ਪਿੰਡ ਦਾ ਹੀ ਬੱਚਾ ਵਾ।
ਬਿਲਕੁਲ। ਬਿਲਕੁਲ ਜੀ।
ਪਰ ਉਹਨੇ ਪ੍ਰਿੰਸੀਪਲ ਨੇ ਕੀ ਸੋਚਿਆ?
ਉਹਨਾਂ ਦਾ ਵੀ ਬੱਚਾ ਨਾਲ ਹੀ ਸੀ ਜਿਨ੍ਹਾਂ ਕੋਲੇ ਛੱਡੇ ਹੋਏ ਸੀ।
ਨਹੀਂ ਆਈ।
ਸੋਚਿਆ ਕੁਛ, ਹਨਾ?
ਹਾਂ।
ਆ ਪੱਤਰਕਾਰ ਬਥੇਰੇ ਆ ਜਾਣਗੇ, ਸਭ ਨੇ ਆ ਜਾਣਾ, ਇਹਨਾਂ ਨੇ ਆਪਦੀਆਂ ਸਾਤੋਂ ਸੁਣ ਲਈਆਂ, ਉੱਥੋਂ ਸੁਣ ਲਈਆਂ, ਉੱਥੋਂ ਸੁਣ ਕੇ ਚਲੇ ਜਾਣਾ। ਪਰ ਓਨਾ ਚਿਰ ਅਸੀਂ ਉੱਠਦੇ ਨਹੀਂ ਜਿੰਨਾ ਚਿਰ ਸਾਨੂੰ ਕੋਈ ਫੈਸਲਾ ਨਹੀਂ ਹੋਊਗਾ ਸਾਡਾ।
ਬਿਲਕੁਲ। ਫੈਸਲਾ ਨਹੀਂ। ਠੀਕ ਹੈ।
ਓਨਾ ਚਿਰ ਅਸੀਂ ਇੱਥੇ ਬੈਠੇ ਹਾਂ।
ਠੀਕ ਹੈ।
ਨੇ ਬਹੁਤ ਮਾੜਾ ਜਿਹੜਾ ਭਾਣਾ ਵਰਤਿਆ ਗਿਆ ਸਾਡੇ ਇਲਾਕੇ ਨਾਲ, ਕਿਉਂਕਿ ਜਿਹੜੇ ਸਾਡੇ ਬੱਚੇ ਆ, ਇਹੀ ਸਾਡਾ ਫਿਊਚਰ ਆ। ਇਹਨਾਂ ਦੇ ਆਸਰੇ ਅਸੀਂ ਘਰੋਂ ਤੁਰਦੇ ਆ।
ਬਿਲਕੁਲ।
ਜੇ ਅਸੀਂ ਤਿਆਰ ਹੋ ਕੇ ਘਰੋਂ ਨਿਕਲਦੇ ਆ, ਹੁਣ ਅੱਜ ਪਤਾ ਲੱਗਿਆ, ਮੈਂ ਅੱਗੇ ਤਿਆਰ ਹੋ ਕੇ ਆਉਣਾ, ਅੱਜ ਉਵੇਂ ਭੱਜੇ ਆ।
ਹਾਂਜੀ ਹਾਂਜੀ।
ਜਦੋਂ ਸਾਡੇ ਕੋਈ ਜਵਾਕ ਤੇ ਜੇ ਕੋਈ ਕੰਡਾ ਵੀ ਵੱਜਦਾ, ਸਾਤੋਂ ਉਹ ਨਹੀਂ ਝੱਲਿਆ ਜਾਂਦਾ। ਜਿਹੜਾ ਹੁਣ ਬੱਚੇ ਨਹੀਂ ਸਾਡੇ ਹੱਥ 'ਚ ਰਿਹਾ ਅਣਗਹਿਲੀ ਦੀ ਕਰਕੇ, ਉਹਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਤੇ ਕੁਛ ਨਹੀਂ ਕਹਿ ਸਕਦੇ।
ਤੇ ਸਕੂਲਾਂ ਪ੍ਰਤੀ ਜਿਹੜੇ ਸਕੂਲ ਦੀ ਵੈਨ ਸੀ, ਕੀ ਕਾਰਵਾਈ ਹੈ ਤੇ ਤੁਸੀਂ ਜਿਹੜਾ ਮੰਗ ਕਰ ਰਹੇ ਹੋ?
ਇਹ ਡਿਪਟੀ ਸਾਹਿਬ ਵਡੇਰਾ ਜੀ ਵੀ ਆਏ ਆ, ਪ੍ਰਸ਼ਾਸਨ ਸਾਰਾ ਨਾਲ ਆ।
ਹਾਂਜੀ।
ਜਿਹੜੀ ਵੀ ਕਾਨੂੰਨੀ ਕਾਰਵਾਈ ਸਕੂਲ ਤੇ ਹੋਊ, ਸਟਾਫ ਤੇ ਹੋਊ ਜਾਂ ਡਰਾਈਵਰ ਤੇ ਹੋਊ, ਅਸੀਂ ਸਾਰੀ ਕਰਾਵਾਂਗੇ।
ਠੀਕ ਹੈ।
ਇਹ ਵੱਜੀ ਗੱਡੀ ਵੱਜੀ ਆ, ਦੱਸੋ ਇਹ ਹਾਲਾਤ ਆ।
ਹੂੰ।
ਜੇ ਹੁਣ ਸਕੂਲ ਵਾਲਿਆਂ ਨੂੰ ਕਹਿੰਦੇ ਆ ਜੀ ਅਸੀਂ ਡਰਾਈਵਰ ਵਧੀਆ ਵਧੀਆ ਰੱਖੋ, ਜੇ ਕੋਈ ਲਾਇਸੈਂਸ ਹੈਗਾ ਤੇ ਉਹੋ ਜਿਹੇ ਬੰਦੇ ਰੱਖੋ।
ਹੂੰ।
ਡਰਾਈਵਰ ਤਾਂ 5-5 ਹਜ਼ਾਰ ਰੁਪਏ ਵਾਲੇ ਰੱਖੇ ਹੋਏ ਆ। ਇਹਨਾਂ ਨੇ ਬੇੜਾ ਗਰਕ ਕੀਤਾ ਵਾ। ਆ ਜਿਹੜੀ ਗੱਡੀ ਆ, ਇਹ ਪੈਸੇ ਦੇ ਕੇ ਨੰਬਰ ਲੱਗਿਆ ਵਾ ਇੱਥੇ ਗੱਡੀ ਤੇ।
ਹਾਂਜੀ।
15 ਉਹ ਅਸੀਂ ਇੱਕ ਪਾਸਿਓਂ ਵਾਅਦਾ ਕਰਦੇ ਆ ਵੀ ਸਰਕਾਰ 15 ਸਾਲ ਪੁਰਾਣੀ ਬੰਦ ਕਰ ਰਹੀ ਆ। ਆਹ ਦੇਖ ਲਓ, ਪੈਸੇ ਦੇ ਕੇ ਗੱਡੀ ਦਾ ਨੰਬਰ ਲੱਗਿਆ ਵਾ। ਇਹਦੇ ਕਾਰ ਡਾਕੂਮੈਂਟ ਚੈੱਕ ਕਰ ਲਓ, ਜੇ ਡਾਕੂਮੈਂਟ ਇਹਦੇ ਹੋਏ ਫਿੱਟੇ ਲਾਹਨਤ ਦੇ ਦਿਓ ਸਾਨੂੰ।
ਠੀਕ ਹੈ। ਕੀ ਘਟਨਾ ਹੋਈ ਹੈ ਸਾਰੀ ਜੀ?
ਵੀਰੇ ਘਟਨਾ ਮੈਂ ਤਾਂ ਮਤਲਬ ਆਪਾਂ ਤੁਹਾਨੂੰ ਪਤਾ ਹੀ ਹੈ ਖੂਨਦਾਨ ਸੇਵਾ ਨਾਲ ਜੁੜਿਆ, ਢੋਲਣ ਪਿੰਡ ਤੋਂ ਆ ਵੀਰੇ ਆਪਾਂ।
ਹਾਂਜੀ। ਹਾਂ ਹਾਂ ਹਾਂ।
ਮੈਂ ਉਹਦਾ ਕੰਮ ਕਾਰ ਕਰ ਰਿਹਾ ਸੀ, ਮੈਨੂੰ ਫੋਨ ਆਇਆ ਵੀ ਸਨਮਤੀ ਸਕੂਲ ਦੀ ਵੈਨ ਕੋਈ ਆ ਰਹੀ ਸੀ ਖਾੜੇ ਵਾਲੇ ਪਾਸਿਓਂ, ਉਹਦਾ ਐਕਸੀਡੈਂਟ ਹੋ ਗਿਆ।
ਹੂੰ।
ਮੈਂ ਆਪਦਾ ਕੰਮ ਵੀ ਉੱਥੇ ਕੰਮ ਆਪਾਂ ਵੀਰੇ ਰੋਜ਼ ਕਰਨੇ ਆ, ਕੰਮ ਛੱਡ ਕੇ ਮੈਂ ਪਹਿਲਾਂ ਤਾਂ ਕਲਿਆਣੀ ਹਸਪੀਟਲ ਪਹੁੰਚਿਆ, ਉੱਥੇ ਤਿੰਨ ਚਾਰ ਬੱਚੇ ਸੀਗੇ, ਉਹਨਾਂ ਦੇ ਵੀ ਮਤਲਬ ਸੱਟਾਂ ਹੈਗੀਆਂ।
ਬਿਲਕੁਲ। ਹੂੰ। ਹੂੰ।
ਤੇ ਉਸ ਤੋਂ ਬਾਅਦ ਇੱਥੇ ਆ ਕੇ ਦੇਖਿਆ ਇੱਕ ਬੱਚਾ ਤਾਂ ਵਿਚਾਰਾ ਹਨਾ ਆਪਦੀ ਜਾਨ ਤੋਂ ਹੀ ਹੱਥ ਧੋ ਬੈਠਿਆ।
13 ਸਾਲਾਂ ਦਾ ਬੱਚਾ ਸਾਰਾ।
13 ਸਾਲਾਂ ਦਾ ਬੱਚਾ ਵੀਰੇ, ਮਤਲਬ ਸਾਡੇ ਵੀ ਬੱਚੇ ਪੜ੍ਹਦੇ ਆ, ਆਪਾਂ ਦੇਖ ਲਓ ਸਕੂਲਾਂ ਨੂੰ ਹੋਰ ਕਿਸੇ ਵੀ ਚੀਜ਼ 'ਚ ਆਪਾਂ ਘਟਾ ਵਧਾ ਕਰ ਲੈਂਦੇ ਆ ਪੈਸੇ ਦਾ, ਪਰ ਨਾ ਤਾਂ ਆਪਾਂ ਇਹਨਾਂ ਦੀ ਕੋਈ ਫੀਸਾਂ 'ਚ ਘਟਾ ਵਧਾ ਕਰਦੇ ਆ, ਨਾ ਆਪਾਂ ਕੋਈ ਵੈਨਾਂ ਦੀਆਂ ਫੀਸਾਂ 'ਚ।
ਬਿਲਕੁਲ। ਹਾਂ ਹਾਂ। ਬਿਲਕੁਲ ਜੀ।
ਜਦੋਂ ਆਪਾਂ ਪ੍ਰੋਪਰ ਫੀਸਾਂ ਪੂਰੀਆਂ ਦਿੰਨੇ ਆ ਤਾਂ ਵੀਰੇ ਵੈਨ ਦਾ ਹਾਲਾਤ ਦੇਖੋ ਵੀ ਵੈਨ ਦੇ ਕੀ ਆ, ਵੀ ਇਹ ਬੱਚੇ ਲਿਜਾਣ ਵਾਲੀ ਹੈਗੀ ਆ ਵੈਨ ਇਹ।
ਬਿਲਕੁਲ ਜੀ।
ਬਿਲਕੁਲ ਟਾਇਰ ਜਮਾ ਇਹਦੇ ਰੋਡੇ ਹੋਏ ਪਏ ਆ ਅੰਦਰੋਂ। ਮੈਨੂੰ ਤਾਂ ਕੋਈ ਮੈਂ ਅੰਦਰ ਦੇਖਿਆ ਕੋਈ ਸਿਸਟਮ ਨਹੀਂ ਸੀ ਦਿਸਦਾ ਵੈਨ ਦਾ। ਫਿਰ ਬਾਕੀ ਡਰਾਈਵਰ ਆ ਵੀਰੇ, ਮੈਂ ਵੀਰੇ ਪਹਿਲਾਂ ਵੀ ਕਹਿ ਕੇ ਹਟਿਆ, ਡਰਾਈਵਰ ਆ ਸਕੂਲ ਵਾਲੀਆਂ ਵੈਨਾਂ ਤੇ ਡਰਾਈਵਰ ਉਹਨੂੰ ਰੱਖਦੇ ਜਿਹੜਾ ਬੰਦਾ ਪਿੰਡ 'ਚ ਵਿਹਲਾ ਹੋਵੇ, ਮਤਲਬ ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹਨੂੰ ਕਹਿੰਦੇ ਜੀ ਸਕੂਲ ਵੈਨ ਚਲਾਉਣ ਲੱਗ ਗਿਆ। ਹਾਲਾਂਕਿ ਹੱਕ ਇਹ ਬਣਦਾ ਵੀ ਜਿਹੜਾ ਸਕੂਲ ਵੈਨ ਚਲਾਉਂਦਾ ਡਰਾਈਵਰ, ਉਹਦਾ ਤਾਂ ਘੱਟੋ ਘੱਟ ਜਿਹੜੇ ਡਰਾਈਵਿੰਗ ਟੈਸਟ ਲੈਂਦੇ ਉਦੋਂ ਵੱਧ ਸਕੂਲ ਵਾਲਿਆਂ ਵੱਲੋਂ ਵੀ ਇੱਕ ਦੋ ਵਾਰੀ ਦੇਖਣਾ ਚਾਹੀਦਾ, ਇੰਟਰਵਿਊ ਵਗੈਰਾ ਲੈ ਕੇ ਜਾਂ ਬੱਸ ਚਲਾ ਕੇ ਵੀ ਚਲਾਉਣ ਵਾਲਾ ਹੈਗਾ ਹਨਾ। ਤੇ ਬਹੁਤ ਵੀਰੇ ਦੁੱਖ ਦੀ ਘਟਨਾ ਹਨਾ ਇਹ। ਤੇ ਆਪਾਂ ਤਾਂ ਮਤਲਬ ਸਾਡੀ ਖੂਨਦਾਨ ਸੰਸਥਾ ਵੀਰੇ, ਇੱਕ ਬੱਚੇ ਦੀ ਡੈਥ ਹੋ ਗਈ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ। ਜਿਹੜੇ ਜ਼ਖਮੀ ਬੱਚੇ ਵੀ ਉਹਨਾਂ ਕੋਲ ਵੀ ਆਪਣੀ ਟੀਮ ਦੇ ਮੈਂਬਰ ਬੈਠੇ, ਜਿਵੇਂ ਵੀ ਬੱਚੇ ਨੂੰ ਕਿਸੇ ਨੂੰ ਲੋੜ ਪਊ, ਸਾਡੇ ਵੱਲੋਂ ਜਿੰਨੀ ਕੁ ਹੋਈ ਵੀਰੇ ਹਰੇਕ ਤਰ੍ਹਾਂ ਦੀ ਆਪਾਂ ਸੰਭਵ ਮਦਦ ਦੇਣ ਲਈ ਹਾਜ਼ਰ ਖੜੇ ਹਾਂ ਵੀਰੇ। ਧੰਨਵਾਦ।
ਆਪਾਂ ਪੱਠਿਆਂ ਵਾਲੇ ਰੇੜਿਆਂ ਦੇ ਵੀ ਟਾਇਰ ਨਹੀਂ ਪਾਏ ਹੁੰਦੇ ਇਹੋ ਜਿਹੇ ਜਿਹੜੇ ਆਹ ਟਾਇਰ ਪਾਏ ਹੋਏ ਆ, ਇਹ ਬ੍ਰੇਕਾਂ ਸਹਿ ਜਾਣਗੇ ਇਹ।
ਸਕੂਲ ਦਾ ਕੀ ਨਾਂ ਸੀ ਜਿਹਦੀ ਐਕਸੀਡੈਂਟ ਹੋਇਆ ਜੀ?
ਸਨਮਤੀ ਆ ਜੀ, ਸਕੂਲ ਸਨਮਤੀ।
ਸਨਮਤੀ।
ਹਜੇ ਤੱਕ ਉੱਥੋਂ ਦੀ ਪ੍ਰਿੰਸੀਪਲ ਬਿਲਕੁਲ ਹੀ ਨਹੀਂ ਪਹੁੰਚੀ ਗੀ। ਕਹਿੰਦੇ ਮੈਨੇਜਮੈਂਟ ਕਮੇਟੀ ਨੂੰ ਭੇਜਦੇ ਆ, ਕੋਈ ਮੈਨੇਜਮੈਂਟ ਦਾ ਨਹੀਂ ਆਇਆ। ਡਰਾਈਵਰ ਜਦੋਂ ਐਕਸੀਡੈਂਟ ਹੋਇਆ ਮੈਂ ਇੱਥੇ ਮੌਕੇ ਤੇ ਮੌਜੂਦ ਸੀਗਾ, ਡਰਾਈਵਰ ਉਦੋਂ ਹੀ ਭੱਜ ਗਿਆ।
ਠੀਕ ਹੈ ਜੀ।
ਬਹੁਤ ਬੱਚੇ ਨੁਕਸਾਨੇ ਗਏ ਆ। ਇਹ 5-5 7-7 ਹਜ਼ਾਰ ਤੇ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਡਰਾਈਵਰ ਰੱਖ ਕੇ ਰਾਜੀ ਨਹੀਂ, ਇਹ ਉਹਨਾਂ ਨੂੰ ਰੱਖਦੇ ਆ। ਕੋਈ ਗੱਡੀਆਂ ਦਾ ਕਾਗਜ਼ ਪੱਤਰ ਨਹੀਂ, ਕੋਈ ਇਹਨਾਂ ਦੀ ਪਾਸਿੰਗ ਨਹੀਂ ਗੀ।
ਹੁਣ ਸਕੂਲ ਤੇ ਕੀ ਐਕਸ਼ਨ ਕੀਤਾ ਜਾਊਗਾ ਜੀ?
ਸਕੂਲ ਤੇ ਪਰਚਾ ਕਰਾਵਾਂਗੇ, ਮੈਨੇਜਮੈਂਟ ਕਮੇਟੀ ਤੇ ਕਰਾਵਾਂਗੇ, ਪ੍ਰਿੰਸੀਪਲ ਤੇ ਕਰਾਵਾਂਗੇ, ਡਰਾਈਵਰ ਤੇ ਕਰਾਵਾਂਗੇ। ਅਸੀਂ ਪੂਰੇ ਆਪਦੇ ਪਿੰਡ ਦੇ ਬੰਦਿਆਂ ਨਾਲ ਖੜੇ ਹਾਂ ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਆ।
ਠੀਕ ਹੈ ਜੀ।
ਕੋਈ ਇਹਨਾਂ ਦਾ ਕਾਨੂੰਨ ਨਹੀਂ ਕੋਈ। ਅੱਜ ਤੱਕ ਮੈਨੂੰ 10 ਸਾਲ ਹੋ ਗਏ ਪੰਚਾਇਤ ਮੈਂਬਰ ਬਣੇ ਨੂੰ, ਮੈਂ ਗੱਡੀ ਨਹੀਂ ਰੋਕੀ ਦੇਖੀ ਪੁਲਿਸ ਵਾਲੇ ਨੇ ਵੀ ਸਕੂਲ ਵਾਲੀ ਗੱਡੀ ਦੇ ਕਾਗਜ਼ ਪੱਤਰ ਚੈੱਕ ਕਰਦੇ ਆ ਇਹ। ਦੂਜੇ ਜਿਹੜੇ ਕੰਮਕਾਰ ਵਾਲੇ ਬੰਦੇ ਆ ਉਹਨਾਂ ਨੂੰ ਰੋਕੀ ਜਾਂਦੇ ਆ, ਟਿੱਪਰਾਂ ਨੂੰ ਰੋਕੀ ਜਾਂਦੇ ਆ ਜਿੱਥੋਂ ਪੈਸੇ ਬਣਦੇ ਆ ਇਹਨਾਂ ਨੂੰ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ।
ਭਾਰਤ ਵਾਲੀਆਂ ਟਰਾਲੀਆਂ ਰੋਕੀ ਜਾਂਦੇ ਆ। ਅੱਜ ਤੱਕ ਸਕੂਲ ਵਾਲੀ ਗੱਡੀ ਦੇ ਕਾਗਜ਼ ਨਹੀਂ ਚੈੱਕ ਕਰਦੇ ਦੇਖੇ।
ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਕੂਲ ਦੇ ਖਿਲਾਫ।
ਤੁਸੀਂ ਸਕੂਲ ਜਾ ਕੇ ਆਏ ਸੀਗੇ ਜੀ ਹੁਣ?
ਨਹੀਂ, ਅਸੀਂ ਸਕੂਲ ਤੱਕ ਤਾਂ ਨਹੀਂ ਪਹੁੰਚੇ ਜੀ ਹਲੇ, ਬੱਚੇ ਦੀ ਮਤਲਬ ਇੱਧਰ ਡੈੱਡ ਬੋਡੀ ਤੱਕ ਹੀ ਹੈ।
ਸਕੂਲ ਦਾ ਕੋਈ ਪ੍ਰਸ਼ਾਸਨ ਇੱਥੇ ਆਇਆ ਜੀ?
ਕੋਈ ਅਧਿਕਾਰੀ ਨਹੀਂ ਪਹੁੰਚਿਆ ਸਕੂਲ ਦਾ, ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ।
2-2.5 ਘੰਟੇ ਹੋ ਗਏ ਜੀ ਇਹ ਕੰਮ ਹੋਇਆ ਨੂੰ, ਕੋਈ ਨਹੀਂ ਪਹੁੰਚਿਆ ਇੱਥੇ।
ਕੋਈ ਪ੍ਰਿੰਸੀਪਲ ਨਹੀਂ।
ਪ੍ਰਿੰਸੀਪਲ ਕੋਲੇ ਗਏ ਸੀਗੇ ਜੀ, ਉਹ ਇੱਥੇ ਆਉਣ ਦੀ ਬਜਾਏ ਕਹਿੰਦੇ ਭੱਜ ਗਏ ਜੀ, ਇੱਥੋਂ ਚਲੇ ਗਏ।
ਹਾਂਜੀ।
10-10 ਕਿਲੋਮੀਟਰ ਤੋਂ ਬੰਦੇ ਆ ਕੇ, ਪਰਿਵਾਰ ਆ ਗਏ, ਯਾਨੀ ਕਿ ਉਹਨਾਂ ਨੂੰ ਦੱਸਿਆ ਵੀ ਇੱਥੇ ਪਰਿਵਾਰ ਆ ਗਏ ਤੇ ਸਕੂਲ ਆ ਨਾਲ 1 ਕਿਲੋਮੀਟਰ। ਕੋਈ ਪ੍ਰਿੰਸੀਪਲ ਕੋਲ ਗਏ ਆ ਜੀ, ਕਹਿੰਦੇ ਉਹ ਪ੍ਰਿੰਸੀਪਲ ਜਾ ਕੇ ਦੱਸਿਆ, ਉਹ ਇੱਥੇ ਆਉਣ ਦੀ ਬਜਾਏ ਭੱਜ ਗਏ।
ਕੋਈ ਉਹਨਾਂ ਮੈਂਬਰ ਨਹੀਂ ਆਇਆ ਜੀ।
ਹਾਂਜੀ, ਭੱਜ ਗਏ ਇੱਥੇ ਆਉਣ ਦੀ ਬਜਾਏ।
ਹਸਪੀਟਲ ਜਾ ਆਏ ਆ, ਦੇਖ ਕੇ ਆਏ ਆ। ਬੱਚੇ ਜਿਹੜੇ ਹੈਗੇ ਆ ਹਸਪੀਟਲ ਉਹ ਆਊਟ ਆਫ ਡੇਂਜਰ ਆ। ਦੋ ਬੱਚਿਆਂ ਦੇ ਟਾਂਕੇ ਲੱਗੇ ਆ। ਇੱਥੇ ਜਿਹੜਾ ਬੱਚੇ ਦੀ ਡੈਥ ਹੋਈ ਆ ਉਹਦੇ ਲਈ ਸਾਨੂੰ ਬਹੁਤ ਅਫਸੋਸ ਆ, ਬੜਾ ਦੁੱਖ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਹੋਵੇ ਜੀ ਕਾਰਵਾਈ ਹੋਵੇ।
ਤੁਹਾਡੇ ਵੱਲੋਂ ਕੀ ਕਾਰਵਾਈ ਕਰੀ ਜਾਊਗੀ ਜੀ ਇਹਨਾਂ ਤੇ ਸਕੂਲ ਦੇ?
ਸਰ, ਮੇਰੇ ਵੱਲੋਂ ਕਾਰਵਾਈ ਅਜੇ ਮੈਂ ਦੇਖਿਆ ਜੀ, ਬਾਕੀ ਪ੍ਰਸ਼ਾਸਨ ਨੂੰ ਮਿਲਦੇ ਆ। ਅਜੇ ਮੈਂ ਕੁਝ ਨਹੀਂ ਕਹਿ ਸਕਦੀ, ਅਜੇ ਮੈਂ ਗੱਲਬਾਤ ਹਾਂਜੀ, ਬਹੁਤ ਬਹੁਤ ਮੰਦਭਾਗੀ ਘਟਨਾ ਹੈ, ਬੱਚੇ ਦੀ ਮੌਤ ਹੋਈ ਹੈ, ਸਾਨੂੰ ਵੀ ਬੜਾ ਅਫਸੋਸ ਆ, ਬੜਾ ਦੁੱਖ ਆ।
ਬੱਚੇ ਦੀ ਮੌਤ ਹੋ ਗਈ ਹਜੇ ਕੀ ਦੇਖਣਾ ਤੁਸੀਂ? ਜੀ।
ਤੇ ਅਸੀਂ ਗੱਲਬਾਤ ਕਰਾਂਗੇ ਜੀ ਸਕੂਲ ਪ੍ਰਸ਼ਾਸਨ ਨਾਲ ਵੀ ਕਰਾਂਗੇ।
ਨਹੀਂ, ਕੀ ਕਾਰਵਾਈ ਕਰੋਗੇ ਤੁਸੀਂ? ਗੱਡੀ ਦੇ ਹਾਲਾਤ ਮੈਡਮ, ਪਹਿਲਾਂ ਵੀ ਕਈ ਖਬਰਾਂ ਲੱਗਦੀਆਂ ਰਹੀਆਂ ਕਿ ਬੱਚੇ ਓਵਰਲੋਡ ਵੀ ਬਿਠਾਏ ਜਾਂਦੇ ਆ।
ਅਸੀਂ ਮਿਲਾਂਗੇ, ਡੀ ਸਾਹਿਬ ਨੂੰ ਵੀ ਮਿਲਾਂਗੇ। ਹਾਂਜੀ, ਬਿਲਕੁਲ।
20-20 ਬੱਚੇ ਉਹਨਾਂ ਵਿੱਚੋਂ ਤੁਸੀਂ 50-50 ਬੱਚੇ ਮੰਗਾਉਂਦੇ ਹੋ ਜੀ। ਇੱਕ ਪੈਸਾ।
ਵੀਰੇ, 2 ਮਿੰਟ, 2 ਮਿੰਟ।
ਦੀ ਗੱਲ ਆ, ਦੀ ਗੱਲ ਆ।
5 ਮਿੰਟ
ਹਾਂਜੀ, ਅਸੀਂ ਕਰਾਂਗੇ, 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 ਜ਼ਰੂਰ ਕਰਾਂਗੇ।
ਸਿਰਫ ਤੁਸੀਂ ਅੱਜ 5 ਮਿੰਟ ਫਾਰਮੈਲਿਟੀ ਪੂਰੀ ਕਰ ਲਓ, ਸਾਡੇ ਕੋਲ ਇੱਕ ਦੱਸਣ ਆਏ ਆ। ਹਾਂ, ਸਾਨੂੰ ਵੀ ਕਰ ਲਓ ਜੀ ਸਰ ਕੁਛ, ਸਾਡਾ ਬੱਚਾ।
ਇਹੋ ਜਿਹਾ ਮਾਹੌਲ ਹੈ, ਕਿਰਪਾ ਕਰਕੇ
ਸਾਰੇ ਵੀਰ ਦੇਖੋ, ਇਹ ਬਹੁਤ ਵੱਡਾ ਦੁਖਾਂਤ ਹੈ। ਸਾਰੇ ਆਪਾਂ ਉਸ ਪਰਿਵਾਰ ਨਾਲ ਜੁੜੇ ਆ। ਮਾਨਯੋਗ ਐਮਐਲਏ ਸਾਹਿਬ ਵੀ ਆਏ ਆ, ਐਸਡੀਐਮ ਸਾਹਿਬ ਤੁਹਾਨੂੰ ਦੱਸਣ ਲੱਗੇ ਆ। ਜੋ ਪਰਿਵਾਰ ਨੇ ਸਟੇਟਮੈਂਟ ਦਿੱਤੀ ਹੈ, ਪੰਚਾਇਤ ਅੱਗੇ ਤੁਹਾਡੀ ਲੱਗੇ ਆ, ਬਹੁਤ ਸਿਆਣੇ ਲੱਗੇ ਹੋਏ ਆ। ਉਹ ਜੋ ਉਹਨਾਂ ਨੇ ਇਬਾਰਤ ਬਣਵਾ ਕੇ ਲਿਆਂਦੀ ਹੈ, ਉਹਦੇ ਅਕੋਰਡਿੰਗ ਹੀ ਅਸੀਂ ਕਾਰਵਾਈ ਕਰ ਰਹੇ ਹਾਂ। ਕਾਰਵਾਈ ਉਹ ਕਿਉਂਕਿ ਟਾਈਪ ਹੁੰਦੀ, ਉਹਨੂੰ 5-7 ਮਿੰਟ ਲੱਗਦੇ ਆ। ਉਹ ਅਸੀਂ ਹੁਣੇ FIR ਤੁਹਾਡੀ ਪੰਚਾਇਤ ਨੂੰ ਦੇ ਦੇਣੀ। ਜਿਹੜਾ ਨੰਬਰ ਉਹ ਸਾਡੇ ਕੋਲ ਪਹਿਲੇ ਜਨਰੇਟ ਹੋ ਕੇ ਆ ਗਿਆ, ਉਹ ਐਸਡੀਐਮ ਸਾਹਿਬ ਹੁਣੇ ਤੁਹਾਨੂੰ ਸਾਰੀ ਡਿਟੇਲ ਤੇ ਦੱਸ ਦਿੰਦੇ।
ਜਿਹੜਾ ਇਹ ਅੱਜ ਹਾਦਸਾ ਵਾਪਰਿਆ ਹੈ, ਇਹ ਬੜਾ ਦੁਖਦ ਹੈ ਜੀ। ਤੇ ਪਿੰਡ ਦੀ ਜਿਹੜੀ ਇੱਕ ਡਿਮਾਂਡ ਸੀਗੀ, ਜਿਹੜੇ ਆਪਾਂ ਸਾਰੇ ਇੱਥੇ ਬੈਠੇ ਹਾਂ, ਕਿ ਇਹਦੇ ਨਾਲ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏ। ਇਹ ਕਾਰਵਾਈ ਸਾਡਾ ਹੀ ਫਰਜ਼ ਬਣਦਾ ਜੀ। ਅਸੀਂ ਉਹ ਕਾਰਵਾਈ ਤੁਹਾਡੇ ਵੱਲੋਂ ਜਿਹੜੇ ਬਿਆਨ ਦਰਜ ਹੋਏ ਹੈ, ਜਿਵੇਂ ਤੁਹਾਡੇ ਬਿਆਨ ਹੈ, ਬਿਲਕੁਲ ਉਹ ਬਿਆਨ ਦੇ ਅਨੁਕੂਲ ਬਿਲਕੁਲ ਉਸੇ ਤਰ੍ਹਾਂ ਪਰਚਾ ਦਰਜ ਕਰ ਦਿੱਤਾ ਪੁਲਿਸ ਨੇ। FIR number 167, ਅੱਜ ਦੀ ਮਿਤੀ ਹੈ ਜੀ 6/8/24। ਇਹਦੇ ਵਿੱਚ ਆਪਣਾ ਜਿਹੜੇ ਡਰਾਈਵਰ ਹੈਗਾ ਸੀਗਾ ਉਹਦੇ ਤੇ ਵੀ ਹੋ ਗਿਆ ਜੀ, ਉਹ ਅਰੈਸਟ ਪੈ ਗਈ ਹੈ ਉਹਦੀ। ਜਿਹੜੇ ਪ੍ਰਿੰਸੀਪਲ ਹੈ ਉਹਨਾਂ ਤੇ ਵੀ ਹੋ ਗਿਆ ਜੀ, ਉਹਨਾਂ ਦੀ ਵੀ ਅਰੈਸਟ, ਇੱਕ ਮਿੰਟ ਜੀ, ਪ੍ਰਿੰਸੀਪਲ ਦੇ ਵੀ ਉਹਨਾਂ ਦੇ ਵੀ ਅਰੈਸਟ ਪਾਤੀ ਹੈ ਜੀ। ਜਿਹੜਾ ਪ੍ਰਸ਼ਾਸਨ ਹੈ ਉਹ 'ਤੇ ਵੀ ਪਰਚਾ ਦਰਜ ਹੋ ਗਿਆ ਜੀ, ਉਹਨਾਂ ਦੀ ਵੀ ਕਾਰਵਾਈ ਜਾਰੀ ਹੈ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਜੀ ਕਿ ਜਿਹੜੀ ਵੀ FIR ਹੋਈ ਸੀਗੀ, ਜਿਹੜੀ ਵੀ ਸਾਨੂੰ ਕੰਪਲੇਂਟ ਸੀਗੀ, ਜੋ ਅਸੀਂ ਦੇਖਿਆ ਬਿਲਕੁਲ ਉਹਦੇ ਮੁਤਾਬਕ FIR ਕੀਤੀ ਹੈ। FIR ਦੀ ਕਾਪੀ ਵੀ ਹੈ, ਉਹ ਤਾਂ ਤੁਸੀਂ ਆਪਣੇ ਮੋਬਾਈਲ 'ਤੇ ਹੁਣੇ ਦੇਖ ਵੀ ਸਕਦੇ ਹੋ, ਆਨਲਾਈਨ ਤਾਂ ਹੈਗੀ ਹੈ। ਤੇ ਤੁਹਾਨੂੰ ਅਸੀਂ ਆਪ ਕਹਿ ਰਹੇ ਹਾਂ, ਕੋਈ ਇਹਦੇ 'ਚ ਇਹੋ ਜਿਹਾ ਤਾਂ ਕੋਈ ਗੱਲ ਨਹੀਂ ਹੈ ਕਿ ਅਸੀਂ ਕੁਝ ਤੁਹਾਨੂੰ ਝੂਠ ਕਰਕੇ ਕੋਈ ਫਰੇਬ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਇਹ ਬੱਚੇ ਨੂੰ ਜੋ ਹੁਣ ਅਗਲੀ ਕਾਰਵਾਈ ਜਿਹੜੀ ਸਮਾਜਿਕ ਹੈਗੀ ਹੈ ਉਹ ਆਪਾਂ ਇਹਨੂੰ ਮੁਕੰਮਲ ਕਰੀਏ। ਜੋ ਬੱਚੇ ਨੇ ਫੇਸ ਕੀਤਾ ਅੱਜ, ਆਪਾਂ ਉਹਨੂੰ ਹੁਣ ਉਹਦੀ ਆਤਮਾ ਦੀ ਸ਼ਾਂਤੀ ਲਈ ਅਗਲੀ ਕਾਰਵਾਈ ਸ਼ੁਰੂ ਕਰੀਏ। ਆਪਾਂ ਇਹ ਚੀਜ਼ ਨੂੰ ਹੁਣ ਇੱਥੋਂ ਮੁਕੰਮਲ ਕਰੀਏ ਇਸ ਧਰਨੇ ਨੂੰ, ਤੇ ਇਹ ਇਹਨਾਂ ਦੇ ਬੱਚੇ ਦਾ ਸਰੀਰ ਅੱਗੇ ਸੰਭਾਲਣ ਵੱਲ ਨੂੰ ਤੁਰੀਏ। ਧੰਨਵਾਦ। ਜਿੱਥੇ ਤੱਕ ਜੀ ਜਦੋਂ ਮੈਂ ਆਇਆ, ਮੈਂ ਪਰਿਵਾਰ ਨਾਲ ਗੱਲ ਕੀਤੀ, ਇਹਨਾਂ ਦੇ ਭਰਜਾਈ ਸਾਡੇ ਨਾਲ 8:30 ਵਜੇ ਦੇ ਬੈਠੇ ਨੇ। ਉਹਨਾਂ ਦੇ ਵੀ ਦੋ ਬੇਟੀਆਂ ਜੋੜੇ ਆ ਨਾ, ਜਿਨ੍ਹਾਂ ਦੇ ਸਿਰ 'ਤੇ ਸੱਟ ਵੱਜੀ ਹੈ। ਨਹੀਂ ਸੁਣ, ਮੈਂ ਉਹੀ ਕਹਿ ਰਿਹਾ ਨਾ, ਸੁਣ ਵੀ ਲਓ ਨਾ। ਇਹ ਕਹਿ ਰਹੇ ਆ ਨਾ ਕਿ ਅਸੀਂ ਸਵੇਰ ਦੇ ਨਹੀਂ ਆਏ, ਅਸੀਂ ਉਹਨਾਂ ਦੇ ਨਾਲ ਸੀ, ਇਕੱਠੇ ਬੈਠੇ ਰਹੇ ਹਾਂ। ਹਮੇਸ਼ਾ ਇੱਕ ਕਾਨੂੰਨ ਹੁੰਦਾ, MLA ਸਾਹਿਬ ਨਾਲ ਸੀਗੇ। ਜਿਹੜੇ ਬੱਚਿਆਂ ਦੇ ਸੱਟ ਲੱਗੀ ਹੁੰਦੀ ਹੈ, ਇੱਥੇ ਸਾਡੇ ਨਾਇਬ ਤਹਿਸੀਲਦਾਰ ਤੇ DSP ਸਾਹਿਬ ਸੀਗੇ। ਸਭ ਤੋਂ ਪਹਿਲਾਂ ਇਹ ਕੰਮ ਹੁੰਦਾ ਹੈ ਕਿ ਜਿਹੜੇ ਬਾਕੀ ਬੱਚਿਆਂ ਨੂੰ ਸੱਟ ਲੱਗੀ ਹੈ ਉਹਨਾਂ ਦੀ ਸਾਂਭ ਸੰਭਾਲ ਦੇਖ ਲਈਏ। ਮੈਨੂੰ ਨਹੀਂ ਲੱਗਦਾ ਉਹ 'ਚ ਕੁਛ ਕੋਈ ਗੁਨਾਹ ਕੀਤਾ ਗਿਆ।
ਜਦੋਂ ਉਹਨਾਂ ਦੀ ਸਕੈਨਿੰਗ ਦੀ ਰਿਪੋਰਟਾਂ ਆ ਗਈਆਂ ਸਾਡੇ ਕੋਲ ਕਿ ਬੱਚਿਆਂ ਦੇ ਸਾਰਿਆਂ ਦੇ ਸਕੈਨ ਦੀਆਂ ਰਿਪੋਰਟਾਂ ਠੀਕ ਨੇ, ਉਹਨਾਂ ਦੇ ਕੋਈ ਗੁੱਝੀ ਸੱਟ ਨਹੀਂ ਲੱਗੀ, ਉਦੋਂ ਮੈਂ ਇੱਧਰ ਚੱਲਿਆ। ਨੰਬਰ 1 ਇਹ ਹੈ। ਤੋ ਜਿਹੜਾ ਇਹ ਅਸੀਂ ਕਹਿ ਰਹੇ ਹਾਂ ਨਾ, ਇਸ ਨੂੰ ਥੋੜ੍ਹਾ ਵਿਚਾਰੀਏ। ਇੱਥੇ ਆ ਕੇ ਮੈਂ ਇਹਨਾਂ ਨਾਲ ਗੱਲ ਕੀਤੀ ਹੈ, ਇਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ FIR ਚਾਹੀਦੀ ਹੈ, ਤੇ ਇਹਨਾਂ ਨੂੰ ਅਸੀਂ ਕਿਹਾ ਕੰਪਲੇਂਟ ਦਿਓ। ਕੰਪਲੇਂਟ 'ਚ ਇਹਨਾਂ ਨੇ ਜੋ ਜੋ ਨਾਂ ਦਿੱਤੇ ਸੀ, ਹਰ ਇੱਕ ਦੇ ਉੱਤੇ FIR ਹੋ ਗਈ ਹੈ, ਉਹ 'ਚੋਂ ਅਰੈਸਟ ਵੀ ਹੋ ਗਈ ਹੈ।
FIR ਦਾ ਨੰਬਰ ਦੱਸ ਹੈ?
167 ਨੰਬਰ ਦੇ ਚੁੱਕਾ ਜੀ ਇਹਨਾਂ ਨੂੰ। ਇਹ 167 ਨੰਬਰ ਅੱਜ ਦੀ ਹੈ, 6/8/24, ਭਾਵੇਂ ਨੈੱਟ ਤੋਂ ਚੈੱਕ ਕਰ ਲਓ। ਨੰਬਰ 2 ਇਹ ਹੈ ਜੀ। ਤੀਜਾ ਜਿਹੜਾ ਕੰਪਨਸੇਸ਼ਨ ਦਾ ਹੈ, ਜਿਹੜੀ ਬਣਦੀ ਕੰਪਨਸੇਸ਼ਨ ਹੈ ਉਹ ਜ਼ਰੂਰ ਦਵਾਈ ਜਾਏਗੀ। ਇਹਦੇ 'ਚ ਅਸੀਂ ਕਦੀ ਮੁਨਕਰ ਨਾ ਹੋਏ ਹਾਂ, ਨਾ ਹੋਵਾਂਗੇ। ਜਿਹੜਾ ਇਹਨਾਂ ਨੇ ਅਗਲੀ ਗੱਲ ਕਹੀ ਹੈ ਬੱਸਾਂ ਚੈਕਿੰਗ ਦੀ, ਅਸੀਂ ਚੈਕਿੰਗ ਕੀਤੀਆਂ ਸੀਗੀਆਂ। ਮੈਂ ਇੱਕ ਵਾਰ ਸਾਰੀਆਂ ਬੱਸਾਂ ਬੰਦ ਕਰਨ ਦੇ ਆਦੇਸ਼ ਦੇ ਦਿੱਤੇ ਸੀਗੇ। ਸੁਣ ਲਓ ਜੀ, ਸੁਣ ਲਓ ਇੱਕ ਵਾਰ ਕਿਰਪਾ ਕਰਕੇ, ਸਾਰੇ ਮਾਂ ਪਿਓ ਵੀ ਹੈਗੇ ਆ ਇੱਥੇ। ਮੈਨੂੰ ਕਈ ਪਿੰਡਾਂ ਚੋਂ ਲੋਕ ਆ ਕੇ, ਸਰਪੰਚ ਆ ਕੇ ਮਿਲੇ ਕਿ ਸਾਡੇ ਬੱਚੇ ਸਕੂਲ ਹੁਣ ਕਿਵੇਂ ਜਾਣਗੇ, ਤੁਸੀਂ ਬੱਸਾਂ ਬੰਦ ਕਰਤੀਆਂ। ਕਿਉਂਕਿ ਬੱਸਾਂ ਜਿੰਨੀਆਂ ਵੀ ਨੇ, ਇਹ ਲੋਕ ਪ੍ਰਾਈਵੇਟਲੀ ਆਪਣੇ ਲੈਵਲ ਤੇ ਹਾਇਰ ਕਰਦੇ ਨੇ, ਆਪ ਪੇ ਕਰਦੇ ਨੇ। ਸਕੂਲ ਵਾਲਿਆਂ ਨੂੰ ਜੇ ਮੈਂ ਕਹਿੰਦਾ, ਕਹਿੰਦੇ ਜੀ ਜੇ ਅਸੀਂ ਆਪਣੀਆਂ ਬੱਸਾਂ ਖਰੀਦਦੇ ਹਾਂ ਤੇ ਬਹੁਤ ਜ਼ਿਆਦਾ ਟਰਾਂਸਪੋਰਟ ਦਾ ਰੇਟ ਵੱਧ ਜਾਂਦਾ, ਉਹ ਕੋਈ ਵੀ ਮਾਂ ਪਿਓ ਦੇ ਕੇ ਰਾਜੀ ਨਹੀਂ। ਉਸ ਚੱਕਰ 'ਚ ਮੈਂ ਬੰਦ ਕੀਤੀ। ਜੇ ਕਹਿੰਦੇ ਹੋ ਮੈਂ ਅੱਜ ਸਾਰੇ ਜਗਰਾਉਂ ਦੀ ਹਰ ਇੱਕ ਬੱਸ ਬੰਦ ਕਰਾ ਦਿੰਦਾ, ਪਰ ਇਹ ਮੈਨੂੰ ਵਾਅਦਾ ਤੁਸੀਂ ਕਰੋਗੇ ਕਿ ਕੋਈ ਮਾਂ ਪਿਓ ਮੇਰੇ ਕੋਲ ਨਹੀਂ ਆਏਗਾ ਕਿ ਸਾਡੇ ਬੱਚੇ ਨੂੰ ਹੁਣ ਜਾਣ ਦੇ ਮੁਸ਼ਕਿਲ ਹੈ, ਕਿਉਂਕਿ ਨਹੀਂ ਨਹੀਂ ਵੀਰ, ਕਿਸੇ ਵੀ ਬੱਸ ਦਾ, ਕਿਸੇ ਹਰ ਬੱਸ 'ਚ ਕੋਈ ਨਾ ਕੋਈ ਊਣਤਾਈ ਹੈਗੀ ਹੈ, ਪੂਰੇ ਜਗਰਾਉਂ ਦੀ, ਪੂਰੇ ਪੰਜਾਬ ਦੀ, ਪੂਰੇ ਹਿੰਦੁਸਤਾਨ ਦੀ। ਤੋ ਜੇ ਤੁਸੀਂ ਇੱਥੇ ਸਹਿਮਤ ਹੋ, ਵਾਅਦਾ ਕਰਦੇ ਹੋ ਕਿ ਕੋਈ ਵੀ ਜਗਰਾਉਂ ਚੋਂ ਮੇਰੇ ਕੋਲ ਪੇਰੈਂਟ ਨਹੀਂ ਆਊਗਾ, ਮਾਂ ਪਿਓ, ਕਿ ਸਾਡੇ ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਹੈ, ਮੈਂ ਬੰਦ ਕਰਨ ਦੇ ਆਦੇਸ਼ ਹੁਣੇ ਹੀ ਜਾਰੀ ਕਰਦਾ। ਦਵਾਵਾਂਗੇ ਪਰਿਵਾਰ ਨੂੰ, ਇਹ ਮੇਰਾ ਵਾਅਦਾ ਹੈ ਜੀ।
ਠੀਕ ਹੈ।
ਠੀਕ ਹੈ ਨਾ ਜੀ, ਇਹ ਬਿਲਕੁਲ ਇਹ ਜਾਏਗਾ, ਇਹਦੇ 'ਚ ਐਕਸੀਡੈਂਟਲ ਵਿਕਟਮ ਵਾਲਾ ਵੀ ਜਾਂਦਾ, ਦੋਨੋਂ ਚੀਜ਼ਾਂ ਜਾਣਗੀਆਂ।
ਸਭ ਤੋਂ ਪਹਿਲਾਂ ਮੈਂ ਸਵੇਰੇ ਇਹਨਾਂ ਦੀ ਭਰਜਾਈ ਆ ਉੱਥੇ, ਜਿਹੜੇ ਚਾਰ ਬੱਚੇ ਮੇਜਰ ਆਪਾਂ ਨੂੰ ਇੰਜਰਡ ਲੱਗਦੇ ਸੀ, ਉਹਨਾਂ ਦਾ, ਇੱਕ ਮਿੰਟ ਭੈਣ ਜੀ, ਉਹਨਾਂ ਦਾ ਸਾਰਾ ਟ੍ਰੀਟਮੈਂਟ ਠੀਕ ਹੈ। ਕਲਿਆਣੀ ਸਾਹਿਬ ਦੇ ਨਾਲ DO ਸਾਹਿਬ ਮੇਰੇ ਨਾਲ ਸੀ, ਫਿਰ ਦੋ ਟਾਂਕੇ ਰਹਿ ਗਏ ਸੀ। ਮੈਂ ਉਹਨਾਂ ਨੂੰ ਕਿਹਾ ਵੀ ਦੋ ਟਾਂਕੇ ਲਗਵਾ ਕੇ ਮੈਂ ਆਉਂਗੀ। ਜਿਹੜੀ ਗੱਲ ਹੈ, ਤੁਸੀਂ ਪਹਿਲੀ ਕੰਪਲੇਂਟ ਦਿੱਤੀ, ਜਿਹੜਾ ਵੀ ਨਾਮ ਦੇਣੇ ਆ ਉਹ ਦਿਓ, ਜੇ ਕੋਈ ਰਹਿ ਗਿਆ ਤਾਂ ਦੂਜਾ ਸਪਲੀਮੈਂਟ ਨਾਲ ਲਾ ਦਿਓ। ਤੀਸਰੀ ਗੱਲ, 15 ਦਿਨਾਂ ਦੇ ਵਿੱਚ ਵਿੱਚ ਮੈਂ ਡਾਇਰੈਕਸ਼ਨ ਦੇ ਰਹੀ ਹਾਂ, 15 ਦਿਨਾਂ ਦੇ ਵਿੱਚ ਵਿੱਚ ਜਿੰਨੀਆਂ ਬੱਸਾਂ ਵਾ, ਜੇ ਕਿਸੇ ਦੀ ਬੱਸ ਬੰਦ ਵੀ ਕਰਨੀ ਪਈ, ਕੋਈ ਲੀਗਲ ਨੋਰਮਸ ਨਹੀਂ ਆਊਗਾ ਤਾਂ SDM ਸਾਹਿਬ ਕਰਨਗੇ, ਨਹੀਂ ਇਹਨਾਂ ਤੇ ਐਕਸ਼ਨ ਹੋਊਗਾ। ਆ DSP ਸਾਹਿਬ ਬੈਠੇ ਆ, ਨਹੀਂ ਇਹਨਾਂ ਦੋਨਾਂ ਤੇ ਐਕਸ਼ਨ ਹੋਏਗਾ 15 ਦਿਨਾਂ ਤੱਕ। ਦੇਖੋ, ਆਹ ਜਿਹੜੀ ਘਟਨਾ ਹੋਈ ਆ, ਬਾਰ-ਬਾਰ ਨਾ ਹੋਣ। ਫਿਰ ਕੀ ਹੁੰਦਾ, ਜਦੋਂ ਪਹਿਲਾਂ ਅਸੀਂ ਸਖਤੀ ਕਰ ਦਿੰਦੇ ਆ, ਫਿਰ ਪੈਰੈਂਟਸ ਆ ਜਾਂਦੇ ਆ ਨਾਲ, ਜਿੱਥੇ ਸਾਨੂੰ ਮਜਬੂਰੀਆਂ ਸਹਿਣੀਆਂ ਪੈਂਦੀਆਂ। ਇੱਕ ਵਾਰੀ ਆਪਾਂ ਲੱਗ ਕੇ ਇਹ ਗੰਦ ਜਿਹਾ ਕੱਢ ਲਈਏ, ਕੋਈ ਆਉਂਦਾ ਵੀ ਆ, ਆਪਾਂ ਇੱਕ ਦੂਜੇ ਨੂੰ ਦੇਖ ਲਈਏ, ਆਪਾਂ ਬਾਰ-ਬਾਰ ਬੱਚੇ ਨਾ ਗਵਾਈਏ। ਜੇ 15 ਦਿਨਾਂ ਦੇ ਵਿੱਚ ਵਿੱਚ ਇਹ ਨਹੀਂ ਕਰਦੇ, ਉਸ ਤੋਂ ਬਾਅਦ ਹੁਣ ਆ ਗਈ ਮਾਲੀ ਸਹਾਇਤਾ ਦੀ। ਮੈਨੂੰ ਗੱਲ ਕਰ ਲੈਣ ਦਿਓ, ਤੁਹਾਡੇ ਤੱਕ ਪਹੁੰਚ ਜੂਗੀ ਜੀ। ਨਹੀਂ, ਮੇਰੇ ਕੋਲ, ਮੇਰੀ ਗੱਲ ਸੁਣੋ, ਇੱਕ ਮਿੰਟ ਸੁਣੋ।
ਮੈਡਮ ਜੀ, ਸਾਡੀ ਬੇਨਤੀ ਹੈ, ਕੋਈ ਗੱਲ ਨਹੀਂ, ਗੱਲ ਕਰਕੇ ਐਲਾਨ ਕਰ ਦਿਓ।
ਮੈਂ ਐਲਾਨ ਕਰਦੀ ਹਾਂ, ਮੈਨੂੰ ਗੱਲ ਤਾਂ ਕਰ ਲੈਣ ਦਿਓ ਭੈਣ। ਜਿੰਨੀ ਵੱਧ ਤੋਂ ਵੱਧ ਹੋਈ ਮਦਦ ਕਰਵਾਵਾਂਗੇ। ਜਿਹੜੀ ਇਹਨਾਂ ਨੇ ਕਹੀ ਹੈ ਐਸਡੀਐਮ ਸਾਹਿਬ ਨੇ, ਉਹ ਡੀਸੀ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਜਲਦੀ ਤੋਂ ਜਲਦੀ ਦੱਸਦਾਂ।
ਇਹਨੂੰ ਲਟਕਾ
ਨਹੀਂ, ਲਟਕਾਉਣ ਵਾਲਾ ਕੋਈ ਨਹੀਂ। ਜਿਹੜੇ ਸਕੂਲ ਦੀਆਂ ਬੱਸਾਂ ਦੇ ਵਿੱਚ ਮੇਜਰ ਰੂਲਸ ਆਈਆਂ, ਉਹ ਅੱਜ ਹੀ ਬੰਦ ਹੋ ਜਾਣ, ਜਦ ਤੱਕ ਕਰ ਦਿਓ। ਦੂਜੀ ਗੱਲ, 15 ਦਿਨਾਂ ਦਾ ਨੋਟਿਸ ਦੇ ਦਿਓ, ਜਿਹੜੇ ਪੂਰੇ ਕਰ ਗਏ ਉਹ ਤਾਂ 15 ਦਿਨਾਂ ਬਾਅਦ ਚਲਾ ਲੈਣ, ਨਹੀਂ ਬੱਸ ਨਹੀਂ ਕੋਈ ਸੜਕ ਤੇ ਚੜ੍ਹਨੀ ਚਾਹੀਦੀ। ਇਹ ਤੁਹਾਡੀ ਡਿਊਟੀ ਹੈ।